ਮਾਸਟਰਾਣੀਏ, ਮੈਂ ਕਿਹਾ ਰਾਤੀ ਤੇ ਬੜਾ ਰੌਲਾ ਪਾਉਂਦੀ ਸੀ ਵੀ ਗੱਲ ਹੀ ਕੋਈ ਨਹੀਂ ਕਿ ਮੈਂ ਪੈਸਿਆਂ ਦਾ ਪਤਾ ਕਰੂੰ ਆਪਣੇ ਪੇਕਿਆਂ ਤੋਂ, ਆਓ ਅੱਜ ਇਹ ਆ। ਮੈਂ ਕਿਹਾ ਲਾ ਲੈਣਾ ਸੀ ਭਰਾ ਨੂੰ ਫੋਨ ਫਿਰ।
ਤੇ ਮਾਸਟਰ ਜੀ ਲਾ ਲੈਨੇ ਆ, ਤੁਹਾਨੂੰ ਕਿਹੜਾ ਉਧਰੋਂ ਪੰਦਰਾਂ ਲੱਖ ਮਿਲ ਗਿਆ ਵਾ ਵੀ ਜਿਹੜਾ ਮੇਰੇ ਪੈਸਿਆਂ ਦੀ ਜ਼ਿਆਦੀ ਛੇਤੀ ਆ।
ਹੈਂ, ਉਹ ਤੇ ਹੁਣ ਮਿਲ ਹੀ ਜਾਣਾ, ਉਹ ਤੇ ਮੇਰਾ ਤੇ ਮਿਲ ਹੀ ਜਾਣਾ। ਉਹਦਾ ਮੈਂ ਕਿਹਾ ਬੜਾ ਰੌਲਾ ਸੀ।
ਉਹ ਸਾਂਝਾ ਵਾ ਸਾਡਾ ਦੋਵਾਂ ਜਣਿਆਂ ਦਾ ਹੀ ਜਿਹੜਾ ਪੰਦਰਾਂ ਲੱਖ ਮਿਲਣਾ।
ਕੀ?
ਉਹ ਲਿਮਟ ਨਹੀਂ, ਤੇ ਲਿਮਟ ਜਿਹੜੀ ਬਣਨੀ ਉਹ ਸਾ- ਘਰ ਚੋਂ ਬਣਨੀ ਨਾ, ਉਹ ਸਾਂਝਾ ਹੀ ਆ ਪੰਦਰਾਂ।
ਅੱਛਾ, ਇਹ ਤੇਰਾ ਕੱਲੀ ਦਾ? ਹੈਂ, ਉਹ ਤੇ ਬਣਾਉਣੀ ਘਰ ਚ ਆ।
ਪੰਦਰਾਂ ਦੇ ਵਿੱਚੋਂ ਸੱਤ ਸੱਤ ਸਾਢੇ ਸੱਤ ਸੱਤ ਤੁਸੀਂ ਤੁਸੀਂ ਵੀ ਸਾਢੇ ਸੱਤ ਅਜੇ ਹੋਰ ਕਰਨਾ, ਕੱਲਾ ਮੈਂ ਨਹੀਂ ਕਰਨਾ।
ਨਹੀਂ ਨਹੀਂ, ਇਹ ਹਾਸੇ ਮਜ਼ਾਕ ਵਾਲੀ ਗੱਲ ਨਹੀਂ। ਉਹ ਜੇ ਹੁਣ ਤੋਰ ਤੁਰੀ ਆ ਤੇ ਇਹਨੂੰ ਹੁਣ ਨੇਪਰੇ ਚਾੜੀਏ। ਕਰ ਲੈਣਾ ਇਹ ਫੋਨ ਉਹਨਾਂ ਨੂੰ।
ਆਹੋ ਤੇ ਮੈਂ ਕਰ ਲੂੰਗੀ, ਮੈਂ ਕਰ ਲਈ
ਤੇ ਕਰਨਾ ਕਦੋਂ ਵਾ ਦੱਸ? ਚਾਨਣੀ ਦੀਵਾਲੀ ਨੂੰ?
ਤੇ ਮੈਂ
ਅਗਲੇ ਤੇ ਇਹ ਵੀ ਉਹਨਾਂ ਨੇ ਕਿਹੜੇ ਵੀ ਗੜੀ ਹੱਥ 'ਚ ਫੜੇ ਆ, ਅਗਲਿਆਂ ਵੀ ਕੋਈ ਅਰੇਂਜਮੈਂਟ ਕਰਕੇ ਫਿਰ ਤੈਨੂੰ ਦੇਣਗੇ ਉਹ।
ਤੇ ਤੁਸੀਂ ਵੀ ਕਰ ਲਓ ਆਪਣੀ ਭੈਣ ਨੂੰ, ਆਪਣੀ ਭੂਆ ਨੂੰ ਕਰ ਲਓ, ਤੁਹਾਡੀਆਂ ਵੀ ਮਾਸੀਆਂ ਹੈਗੀਆਂ, ਤੁਹਾਡੇ ਵੀ ਨਾਨਕੇ ਹੈਗੇ, ਸਭ ਕੁਝ ਹੈਗਾ ਤੁਹਾਡਾ, ਤੁਸੀਂ ਵੀ ਕਰ ਲਓ।
ਮੈਂ ਵੀ ਕਰ ਲੂੰਗਾ, ਤੂੰ ਤੇ ਕਰ ਪਹਿਲੋਂ ਆਪਣੇ ਭਰਾ ਨੂੰ ਫੋਨ।
ਠੀਕ ਆ, ਅੱਜ ਗੱਲਾਂ ਫੋਨਾਂ ਤੇ ਨਿਬੜਨੀਆਂ ਸਾਰੀਆਂ। ਮੈਂ ਕਰਦੀ ਆਪਣਿਆਂ ਨੂੰ ਅੰਦਰ ਵੜ ਕੇ, ਤੁਸੀਂ ਕਰੋ ਆਪਣਿਆਂ ਨੂੰ ਬਾਹਰ ਨਿਕਲ ਕੇ। ਮੁੜ ਕੇ ਮੈਂ ਦੱਸੂਗੀ ਤੁਹਾਨੂੰ ਮੈਨੂੰ ਕਿੰਨੇ ਮਿਲਣੇ ਆ, ਤੁਸੀਂ ਦੱਸਿਓ ਮੈਨੂੰ ਵੀ ਤੁਹਾਨੂੰ ਕਿੰਨਿਆਂ ਦੀ ਹਾਂ ਹੋਈ।
ਓਏ ਉਧਰੋਂ ਪਹਿਲੋਂ ਪੁੱਛ ਲੈ ਮਿਲਦੇ ਕਿੰਨੇ ਆ, ਹੋਰ ਗਾਂਹ ਉਂਗਲਾਂ ਮਾਰ ਮਾਰ ਕੇ ਦੱਸਣ ਡਈ ਆ। ਪੁੱਛ ਤੇ ਲੈ ਜਾ।
ਆਹੋ ਤੇਰਿਆਂ ਨੇ ਦੇਣਾ ਹੀ ਨਹੀਂ ਕੱਖ ਵੀ, ਤਾਂਹੀਓ ਤੇ ਹੰਗਾਰਾ ਨਹੀਂ ਭਰਨ ਡੇ।
ਆਹ
ਜੇ ਦੇਣੇ ਹੋਣ ਤੇ ਫਿਰ ਤੁਸੀਂ ਸਿੱਧਾ ਕਹਿੰਦੇ ਵੀ ਹਾਂ ਮੈਂ ਪੁੱਛਦਾ, ਤੂੰ ਵੀ ਪੁੱਛ ਲੈ।
ਮੈਂ ਨਾ ਤੇਰੇ ਦੇ ਵੇ ਦੱਥੀਆਂ ਨੂੰ ਥੁੱਕ ਲਾ ਕੇ ਗਿਣ ਡਏ ਆ ਹਨਾ।
ਗਿਣ ਵੀ ਰਹਿਣਗੇ, ਏਡੀ ਗੱਲ ਨੀ ਗੀ। ਲਾਓ ਫੋਨ ਤੁਸੀਂ ਵੀ ਇੱਕ ਅੱਧੇ ਨੂੰ।
ਕੋਈ ਨੀ ਮੈਂ ਲਾ ਲੂੰਗਾ। ਵੇ ਕਿੱਦਾਂ ਹਨੂਰੇ ਮਾਰਦੀ ਕਿ ਤੇਰਿਆਂ ਨੇ ਨਹੀਂ ਦੇਣੀ। ਤੂੰ ਆਪਣੇ ਨੂੰ ਤੇ ਲਾ ਪਹਿਲਾਂ, ਕੀ ਕਹਿੰਦੇ ਆ ਕੀ ਨਹੀਂ, ਉਹਨਾਂ ਨੂੰ ਦੱਸ ਵੀ ਸਾਨੂੰ ਇੰਨੇ ਪੈਸਿਆਂ ਦੀ ਲੋੜ ਵਾ, ਜੇ ਕਿੰਨੇ ਕੁ ਦਿੰਦੇ ਆ ਉਹ ਗਾੜੀ, ਫਿਰ ਉਹਨੇ ਕੁ ਹਿਸਾਬ ਕਿਤਾਬ ਹੋਰ ਲਾ ਕੇ ਬੰਦਾ ਇਕੱਠੇ ਕਰ ਲੈਂਦਾ। ਉਦਾਂ ਹੀ ਐਵੇਂ ਰੌਲਾ ਪਾਈ ਜਾਂਦੀ ਆ।
ਫੋਨ ਲਾਉਣ ਆ ਵੀ ਗਈ ਆ ਅੰਦਰ ਨੂੰ, ਤੇ ਮਹਾਰਾਜ ਮੇਰਾ ਭਰਾ ਫੋਨ ਚੁੱਕ ਕੇ ਨਾ ਹੁਣ ਚੰਗੀ ਖਬਰ ਮੈਨੂੰ ਦਵੇ, ਤੇ ਮੈਂ ਬਾਹਰ ਜਿਹੜਾ ਪ੍ਰਾਹੁਣਾ ਸਾਹਿਬ ਬੈਠਾ ਉਹਨਾਂ ਦਾ ਉਹਨੂੰ ਦੱਸਾਂ ਵੀ ਹਾਂ ਇੰਨੀ ਹਾਂ ਹੋ ਗਈ ਆ ਮੈਨੂੰ। ਹੁਣ ਉਹ ਵੀ ਲਾਉਣ ਡਿਆ ਹੋਣਾ ਆਪਣਿਆਂ ਨੂੰ, ਚੱਲ ਮੈਂ ਵੀ ਲਾ ਲੈਨੀ ਆਪਣੇ ਭਰਾ ਨੂੰ। ਆਇਆ ਫੋਨ ਹੀ ਨਹੀਂ ਚੁੱਕਣ ਡਈ।
ਹੈਲੋ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਪਿੰਦਰ, ਠੀਕ ਠਾਕ ਆ?
ਹਾਂਜੀ ਭੈਣ ਜੀ, ਤੁਸੀਂ ਦੱਸੋ?
ਹਾਂ ਅਸੀਂ ਵੀ ਠੀਕ ਠਾਕ ਆ। ਤੇ ਵੀਰਾ ਕਿੱਥੇ ਆ?
ਉਹ ਤਾਂ ਬਸ ਬਾਹਰ ਜਿਹੇ ਨੂੰ ਚਲੇ ਗਏ ਫੋਨ ਰੱਖ ਕੇ ਇੱਥੇ।
ਤੇ ਫੋਨ ਨਾਲ ਨਹੀਂ ਖੜਿਆ ਉਹਨੇ?
ਨਹੀਂ, ਬਸ ਇੱਥੇ ਰੱਖ ਕੇ ਤੇ ਬਾਹਰ ਨਿਕਲ ਗਏ ਆ। ਕੋਈ ਕੰਮ ਸੀਗਾ ਭੈਣ ਜੀ?
ਚਲੋ ਕੰਮ ਵੀ ਓਦਾਂ ਹੋਊਗਾ ਤਾਂ ਨਹੀਂ, ਚਲ ਕੋਈ ਗੱਲ ਨੀ, ਤੁਸੀਂ ਚੁੱਕ ਲਿਆ ਤਾਂ ਵੀ ਕੋਈ ਗੱਲ ਨਹੀਂ।
ਤੇ ਹੋਰ ਹਰਜੀਤ ਉਹਨਾਂ ਦਾ ਕਿੱਦਾਂ, ਠੀਕ ਠਾਕ ਆ?
ਹਾਂ ਠੀਕ ਠਾਕ ਆ, ਹਰਜੀਤ ਵੀ ਆਉਂਦਾ ਫੋਨ,
ਅੱਛਾ, ਭਾਜੀ ਠੀਕ?
ਸਾਰੇ ਠੀਕ ਠਾਕ ਵਾ। ਹਰਜੀਤ ਨੇ ਨਾ ਇੱਕ ਬਿਜ਼ਨਸ ਜਿਹਾ ਸ਼ੁਰੂ ਕੀਤਾ ਵਾ ਉੱਥੇ ਕੋਈ ਬਾਹਰ,
ਅੱਛਾ ਅੱਛਾ, ਫਿਰ ਤੇ ਵਧਾਈਆਂ ਹੋਣ।
ਤੇ ਉਹ ਹਾਂ ਤੁਹਾਨੂੰ ਵਧਾਈਆਂ ਕਿ ਫੋਨ ਕਰਨ ਡਿਆ ਸੀਗਾ, ਕਹਿੰਦਾ ਸੀ ਮੰਮੀ ਪੈਸੇ ਭੇਜੋ।
ਅੱਛਾ, ਪੈਸਿਆਂ ਦੀ ਲੋੜ ਸੀਗੀ ਉਹਨੂੰ।
ਪੈਸਿਆਂ ਦੀ ਲੋੜ ਵੀ ਬੜੀ ਆ ਨਾ ਪਿੰਦਰ, ਤੀਹ ਲੱਖ ਰੁਪਈਏ ਦੀ ਲੋੜ ਵਾ।
ਅੱਛਾ, ਤੇ ਇੰਨੇ ਪੈਸੇ ਭੈਣ ਜੀ ਤੁਸੀਂ ਹੁਣ ਕਿੱਦਾਂ ਕਰਨੇ ਆ?
ਉਹੋ ਹੀ ਨਾ, ਬੜਾ ਔਖਾ ਹੋਇਆ ਵਾ ਪੈਸੇ ਇਕੱਠੇ ਕਰਨ ਦਾ, ਤੇ ਅੱਜ ਕੱਲ੍ਹ ਤੇ ਤੀਹ ਹਜ਼ਾਰ ਰੁਪਈਆ ਨੀ ਕਿਤੇ ਲੱਭਣ ਡਿਆ, ਜਿੱਦਾਂ ਦਾ ਸਮਾਂ ਆ ਗਿਆ, ਇੰਨੀ ਮਹਿੰਗਾਈ ਆ।
ਹਾਂਜੀ, ਮਹਿੰਗਾਈ ਤਾਂ ਬਹੁਤ ਹੋ ਗਈ ਹੈ।
ਹਾਂ, ਤੇ ਹੁਣ ਫਿਰ ਆਂਦਾ ਮੁੰਡਾ ਤੇ ਫਿਰ ਬਹੁਤ ਜ਼ਿਆਦਾ ਹੀ ਗਰਮ ਹੋ ਗਿਆ, ਆਂਦਾ ਪੈਲੀ ਵੇਚ ਦਿਓ ਤੁਸੀਂ ਬੇਸ਼ੱਕ, ਮੈਨੂੰ ਪੈਸੇ ਜ਼ਰੂਰੀ ਚਾਹੀਦੇ ਆ।
ਭੈਣ ਜੀ ਮੇਰੀ ਗੱਲ ਸੁਣੋ, ਪੈਲੀ ਹੁਣ ਵੇਚਦੀ ਆ ਤੇ ਫਿਰ ਪੈਲੀ ਬਣਾਉਣੀ ਕਿੱਦਾਂ ਆ?
ਇਹੋ ਸੋਚਿਆ ਨਾ ਹੁਣ ਸਾਰੇ ਭੈਣ ਭਰਾਵਾਂ ਨੇ ਵੀ ਲਾਗੋਂ ਇੱਥੇ ਜੋਧੇ ਹੋਣੀ ਸਾਰੇ ਕਹਿੰਦੇ ਪੈਲੀ ਨਾ ਵੇਚਿਓ ਤੁਸੀਂ ਤੇ ਲਿਮਟ ਬਣਾ ਲਓ।
ਅੱਛਾ ਅੱਛਾ।
ਤੇ ਉਹ ਹੁਣ ਸਲਾਹ ਕੀਤੀ ਆ।
ਆਹੋ ਏਦਾਂ ਵੀ ਸਹੀ ਆ।
ਹਾਂ, ਤੇ ਉਹ ਹੁਣ ਲਿਮਟ ਬਣੀ ਆ ਪੰਦਰਾਂ ਲੱਖ ਦੀ।
ਅੱਛਾ।
ਹੁਣ ਪੈਲੀ ਦੇ ਹਿਸਾਬ ਨਾਲ ਲਿਮਟ ਵੀ ਬਣਨੀ ਸੀ ਨਾ।
ਹਾਂਜੀ, ਉਹ ਤੇ ਹੈ ਹੀ ਆ ਫਿਰ।
ਤੇ ਹੁਣ ਪੰਦਰਾਂ ਲੱਖ ਰੁਪਈਆ ਘਟਦਾ ਵਾ।
ਠੀਕ ਆ।
ਤੇ ਹੁਣ ਸਰਦਾਰ ਸਾਹਿਬ ਆਖਣ ਡਏ ਆ ਵੀ ਆਪਣੇ ਕਰੋ ਰਿਸ਼ਤੇਦਾਰਾਂ ਨੂੰ ਫੋਨ, ਮੂੰਹ ਸਿੰਘੋ ਉਹਨਾਂ ਦਾ ਵੀ ਕੀ ਆਂਦੇ ਆ ਵੀ ਕਿੰਨੇ ਕਿੰਨੇ ਦਿੰਦੇ ਤੁਹਾਨੂੰ, ਮੈਨੂੰ ਦੱਸ ਵੀ ਕਿੰਨੇ ਬਣ ਜਾਂਦੇ ਤੇਰੇ ਕੋਲ। ਤੇ ਮੈਂ ਉਹਨਾਂ ਨੂੰ ਆਖਣ ਡਈ ਵੀ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਕਰੋ, ਤੁਸੀਂ ਦੱਸੋ ਮੈਨੂੰ ਤੁਹਾਡੇ ਕੋਲ ਕਿੰਨੇ ਜਮ੍ਹਾਂ ਹੁੰਦੇ ਆ।
ਅੱਛਾ ਅੱਛਾ।
ਤੇ ਮੈਂ ਵੀਰ ਜੀ ਨਾਲ ਇਹੋ ਗੱਲ ਕਰਨੀ ਸੀ, ਮੈਂ ਕਿਹਾ ਵੀ ਸਾਡੀ ਮਦਦ ਕਰੋ ਵੀ ਕੋਈ ਗੱਲ ਨਹੀਂ, ਇਹੋ ਕੰਮਾਂ ਨੂੰ ਭੈਣ ਭਰਾ ਹੁੰਦੇ ਆ, ਲੋੜ ਵੇਲੇ ਕੋਈ ਬਾਂਹ ਫੜੇ ਉਹੋ ਹੀ ਮਿੱਤਰ ਭਰਾ ਵਾ।
ਇਹ ਤੇ ਹੈਗਾ ਹੀ ਆ ਭੈਣ ਜੀ, ਉਹ ਤਾਂ ਹੁੰਦਾ ਵੀ ਚਲੋ ਰਿਸ਼ਤੇਦਾਰ ਹੀ ਕੰਮ ਆਉਂਦੇ ਆ, ਤੇ ਪਰ ਸਾਡਾ ਤੇ ਪਹਿਲਾਂ ਹੀ ਹੱਥ ਬਹੁਤ ਤੰਗ ਆ।
ਅੱਛਾ, ਕਿਉਂ ਤੁਹਾਡੇ ਹੱਥ ਨੂੰ ਕੀ ਹੋਇਆ ਵਾ?
ਹਮ। ਭੈਣ ਜੀ ਤੁਹਾਨੂੰ ਪਤਾ ਹੀ ਆ ਖੇਤੀ ਦੇ ਕੰਮਾਂ ਚੋਂ ਕਿਤੇ ਕੀ ਬਚਦਾ ਆ।
ਪਰ ਫੇਰ ਵੀ ਬਾਊ ਤੁਹਾਡਾ ਤੇ ਇੰਨਾ ਜ਼ਿਆਦਾ ਖਰਚਾ ਵੀ ਨੀ ਗਾ ਹੈਗਾ ਉਤਨਾ, ਤੁਸੀਂ ਤਾਂ ਸੁੱਖ ਨਾਲ ਬਥੇਰੇ ਪੈਸੇ ਰੱਖਦੇ ਜਮ੍ਹਾਂ ਕਰਦੇ ਆ ਖੇਤੀ ਵਿੱਚ, ਤੇ ਜੇ ਰੱਖੀਏ ਤੇ ਬਥੇਰਾ ਕੁਛ ਵਾ।
ਹੁਣ ਤੁਹਾਨੂੰ ਪਤਾ ਹੀ ਆ ਵੀ ਆਹ ਹੁਣ ਪਿੱਛੇ ਜਿਹੇ ਟਰੈਕਟਰ ਦੇ ਟਾਇਰ ਹੀ ਬਦਲੇ ਸੀਗੇ ਤੇ ਉਹ ਵੀ ਕਿੰਨਾ ਮਹਿੰਗੇ ਪੈਂਦੇ ਆ ਨਾ, ਜੋੜੀ ਪਵਾਈ ਸੀ ਟਾਇਰਾਂ ਦੀ ਵੀ।
ਹੂੰ।
ਤੇ ਹੁਣ ਵੀ ਬਸ ਏਦਾਂ ਹੀ ਆ, ਹੱਥ ਨੀ ਸੌਖਾ ਹੋਇਆ, ਬਹੁਤ ਟਾਈਟ ਹੱਥ ਆ। ਤੇ ਬਾ ਬਾਕੀ ਕੋਈ ਗੱਲ ਵੀ ਨਹੀਂ ਹੈ, ਮੈਂ ਤੁਹਾਡਾ ਭਰਾ ਆਉਂਦਾ ਤੇ ਗੱਲ ਕਰਵਾ ਦੂੰਗੀ।
ਨਹੀਂ ਚਲੋ ਹੈਂ ਫਿਰ ਵੀ ਤੁਸੀਂ। ਅੱਛਾ।
ਤੁਸੀਂ ਇਹ ਵੀ ਨਾ ਕਹੋ ਕਿ ਭਰਜਾਈ ਨੇ ਮਨਾ ਹੀ ਕਰ ਦਿੱਤਾ ਆ।
ਪਰ ਭੈਣੇ ਤੂੰ ਤੇ ਪਹਿਲਾਂ ਹੀ ਕਹਿ ਤਾ ਨਾ ਵੀ ਆਪਣਾ ਸਾਡਾ ਹੱਥ ਤੰਗ ਵਾ, ਟਰੈਕਟਰਾਂ ਦੇ ਪਵਾ ਲਏ ਟਾਇਰ, ਉਹ ਆ ਜੇ ਆ। ਏਦਾਂ ਭਾਬੀ ਗੱਲ ਕੀਤਿਆਂ ਥੋੜੀ ਸੁੱਤਰ ਆਉਂਦੀ ਆ, ਤੁਸੀਂ ਮਾਣ ਤਾਣ ਤੇ ਰੱਖੋ ਸਾਡਾ ਵੀ ਹਾਂ ਕੋਈ ਨੀ ਆਪਾਂ ਕਰਾਂਗੇ, ਤੁਸੀਂ ਵੀ ਕਿਹੜੇ ਵਾਧੂ ਜੇ ਤੁਹਾਡੇ ਨਾਲ ਖਲੋਵਾਂਗੇ, ਕਈ ਗੱਲਾਂ ਭੈਣ ਭਰਾ ਕਰਦਾ ਵਾ।
ਹਾਂਜੀ ਹਾਂਜੀ, ਇਹ ਤਾਂ ਹੈਗਾ ਆ।
ਤੇ ਟਰੈ- ਟਰੈਕਟਰਾਂ ਦੇ ਟਾਇਰ ਭਾਬੀ ਲੱਖ ਰੁਪਈਏ ਦੇ ਪਿੰਦਰ ਪੈ ਗਏ ਹੋਣਗੇ, ਹੋਰ ਉੱਥੇ ਕਿੰਨੇ ਕੁ ਮਹਿੰਗੇ ਪੈ ਜਾਣੇ ਸੀ।
ਭੈਣ ਜੀ ਫਿਰ ਹੋਰ ਵੀ ਤੇ ਖਰਚੇ ਹੁੰਦੇ ਹੀ ਆ, ਬਾਕੀ ਤੁਸੀਂ ਆਪਣੇ ਭਰਾ ਨਾਲ ਹੀ ਗੱਲ ਕਰ ਲਿਓ ਫਿਰ, ਮੈਂ ਤਾਂ ਹੁਣ ਤੁਹਾਨੂੰ ਜੋ ਹੈਗਾ ਸੀ ਦੱਸ ਦਿੱਤਾ ਆ। ਓਦਾਂ ਵੀ ਫਿਰ ਜੇ ਮੈਂ ਕੋਈ ਗੱਲ ਕਰਦੀ ਆ ਫਿਰ ਤੁਸੀਂ ਕਹਿਣਾ ਕਿ ਭਰਜਾਈ ਨੇ ਕਹਿ ਦਿੱਤਾ ਹਨਾ।
ਨਹੀਂ ਉਹ ਤੇ ਹੁਣ ਤੂੰ ਕਹਿ ਹੀ ਦਿੱਤਾ ਜੋ ਕਹਿਣਾ, ਚੱਲ ਅੱਛਾ ਕੋਈ ਗੱਲ ਨਹੀਂ, ਤੇ ਕਦੋਂ ਕੁ ਨੂੰ ਆਉਣਾ ਵੀਰ ਨੇ?
ਅਹ ਆਉਂਦੇ ਜਦੋਂ ਤੇ ਮੈਂ ਗੱਲ ਕਰਵਾ ਦੂੰਗੀ, ਮੈਂ ਕਹੂੰਗੀ ਉਹਨਾਂ ਨੂੰ ਫੋਨ ਕਰ ਲੈਣਗੇ।
ਹਾਂ ਚਲੋ ਠੀਕ ਆ।
ਹਾਂਜੀ, ਹੋਰ ਸਭ ਠੀਕ ਠਾਕ?
ਹਾਂ ਸਾਰੇ ਠੀਕ ਠਾਕ ਵਾ। ਚੰਗਾ।
ਹਾਂਜੀ ਠੀਕ ਹੈ।
ਚਲੋ ਇੱਕ ਬੰਨੇ ਤੇ ਹੋ ਗਿਆ ਪੰਜ ਚਾਰ ਲੱਖ ਦੀ। ਹਾਂ ਲੈ ਵੀ ਐਵੇਂ ਕਹਿੰਦੇ ਆ ਵੀ ਭਰਜਾਈਆਂ ਜਿਹੜੀਆਂ ਵਾ ਨਾ ਬੜੀਆਂ ਤੇਜ਼ ਹੁੰਦੀਆਂ ਵਾ। ਸਾਨੂੰ ਕੋਈ ਕਵੇ ਨਾ, ਅਸੀਂ ਖੁਦ ਕਹਿੰਦੇ ਵੀ ਚਲੋ ਦੋ, ਥੋੜ੍ਹਿਆਂ ਚੋਂ ਥੋੜ੍ਹੇ ਦੋ, ਕੁਛ ਨਹੀਂ ਹੋਣ ਲੱਗਾ। ਜੇ ਕਿਸੇ ਦਾ ਥੋੜ੍ਹਿਆਂ ਨਾਲ ਸਰਦਾ ਵਾ ਤਾਂ ਨਾਲ ਆਪੇ ਕਿਤੇ ਹੋਰ ਥੋਂ ਲੈ ਲੈਣਗੇ। ਅਗਲੀ ਨੇ ਟਰੈਕਟਰਾਂ ਦੇ ਟਾਇਰ ਹੀ ਪਤਾ ਨਹੀਂ ਕਿੰਨੇ ਲੱਖ ਦੇ ਪਵਾ ਲਏ ਆ, ਸੋਨੇ ਦੇ ਪਵਾ ਲਏ ਕਿ ਚਾਂਦੀ ਦੇ ਪਵਾ ਲਏ ਆ ਕਿ ਕਾਹਦੇ ਪਵਾ ਲਏ, ਜਿਹੜਾ ਇੰਨਾ ਪੈਸਾ ਲੱਗ ਗਿਆ ਟਰੈਕਟਰਾਂ ਤੇ। ਜੇ ਟਰੈਕਟਰ ਨਹੀਂ ਤੇ ਪਤਾ ਹੀ ਹੁੰਦਾ ਵੀ ਕਿੰਨੇ ਕੁ ਮਹਿੰਗੇ ਪੈਂਦੇ ਆ, ਲੱਖ ਰੁਪਈਏ ਦੇ ਪੈ ਗਏ ਹੋਣਗੇ। ਨਾਲੇ ਮਨਾ ਵੀ ਕਰ ਦਿੱਤਾ ਵਾ, ਨਾਲੇ ਮੈਂ ਤੁਹਾਡੇ ਭਰਾ ਨੂੰ ਕਹਿੰਦੀ ਫੋਨ ਕਰੂਗਾ ਆਣ ਕੇ। ਹੁਣ ਭੈਣ ਨੂੰ ਲਾ ਕੇ ਵੇਖਾਂ।
ਹਾਂ ਹਾਂ, ਮੈਂ ਨਾ ਧੰਨਵਾਦ ਭਾਈਆ ਤੇਰੇ, ਧੰਨਵਾਦ। ਉਹਨੇ ਫਿਰ ਵੀ ਆਪਣੇ ਦਾ ਤੇ ਕਰਨਾ ਹੀ ਪੈਂਦਾ ਧੰਨਵਾਦ ਕੇ। ਨਹੀਂ ਨਹੀਂ, ਇੰਨੇ ਬੜੇ ਆ, ਇੰਨੇ ਬੜੇ ਆ, ਉਹ ਇੰਨੇ ਹੀ ਬੜੇ ਨਿਕਲ ਇੰਨੇ ਤੇ ਮੈਂ ਨਾ ਤੁਸੀਂ ਹਾਂ ਕਰ ਦਿੱਤੀ, ਇੰਨੇ ਬੜੇ ਆ, ਸਾਨੂੰ ਦੋ ਲੱਖ ਹੀ ਬੜਾ ਤੁਹਾਡਾ, ਇਹ ਦਸ ਲੱਖ ਵਰਗਾ। ਆਹੋ ਤੁਸੀਂ ਨਹੀਂ ਨਹੀਂ, ਅਸੀਂ ਲੈਣ ਕੀ ਆਉਣਾ ਵਾ, ਭੈਣ ਨੂੰ ਭੈਣ ਨੂੰ ਨਾਲ ਲੈ ਆਵੀਂ ਤੇ ਆ ਜੀ ਨਾ, ਭੈਣ ਨੂੰ ਨਾਲ ਲੈ ਕੇ ਤੇ ਆ ਜਿਓ, ਨਾਲੇ ਪੈਸੇ ਦੇ ਜਿਓ ਤੇ ਨਾਲੇ ਮਿਲ ਗਿਲ ਜਾਇਓ। ਅੱਛਾ ਤੇ ਕੋਈ ਨਹੀਂ, ਆ ਜਾਇਓ, ਭਰ ਕੇ ਆ ਜਾਇਓ ਭਾਵੇਂ। ਆਹੋ ਆ ਜਿਓ ਆ ਜਿਓ, ਕੋਈ ਨਹੀਂ। ਮੈਂ ਨਾ ਮਨ ਖੁਸ਼ ਕਰ ਦਿੱਤਾ ਕਿ ਭਾਈ ਸਾਡੇ ਨੇ, ਭਾਈਏ ਹੁਣ ਤੇ ਇਦਾਂ ਦੇ ਹੋਣ। ਨਹੀਂ ਨਹੀਂ, ਫੁੱਲੀਆਂ ਤੇ ਨਹੀਂ ਪਾਉਣ ਡਿਆ ਉਹ ਤੂੰ। ਨਹੀਂ ਨਹੀਂ, ਓਦਾਂ ਹਾਰੀ ਸਾਰੀ ਬੰਦੇ ਕੋ ਕਿੱਥੇ ਹਾਂ ਹੁੰਦੀ ਆ, ਇਹ ਦਿਲ ਦੇ ਨਾਲ ਹੀ ਕੋਈ ਬੰਦਾ ਹਾਂ ਕਰਦਾ। ਜੇ ਦਿਲ ਹੋਵੇ ਨਾ, ਦਿਲ ਹੋਵੇ ਤੇ ਫੇਰ ਹਾਂ ਹੁੰਦੀ ਆ, ਐਵੇਂ ਹਾਂ ਨਹੀਂ ਹੁੰਦੀ। ਭਾਈਏ ਸਾਡੇ ਦਾ ਦਿਲ ਦਰਿਆ ਵਾ ਗਏ। ਚਲੋ ਕੋਈ ਨਹੀਂ, ਮਹਾਰਾਜ ਏਦਾਂ ਹੀ ਦਿਲ ਦਰਿਆ ਬਣਾ ਕੇ ਰੱਖੇ ਸੱਚੇ ਪਾਤਸ਼ਾਹ। ਚੱਲ ਠੀਕ ਆ, ਆ ਜਿਓ ਕੋਈ ਨਹੀਂ। ਹਾਂ ਹਾਂ, ਸਭ ਠੀਕ ਠਾਕ, ਵਧੀਆ, ਰਾਜੀ ਬਾਜੀ। ਆਹ ਵਧੀਆ ਵਧੀਆ, ਖੋਆ ਬਣਾ ਲਿਆ ਆ ਕੇ, ਖੋਆ ਬਣ ਗਿਆ। ਹੂੰ, ਆ ਜਾਓ, ਨਾਲੇ ਤੁਹਾਨੂੰ ਖੋਆ ਖਵਾ ਲਾਂਗੇ। ਹਾਂ ਚੱਲ ਠੀਕ ਆ, ਠੀਕ ਆ, ਆ ਜਾਓ ਆ ਜਾਓ, ਕੋਈ ਨਹੀਂ, ਓਕੇ ਓਕੇ। ਲੈ ਭਾਈਏ ਵੱਲੋਂ ਤੇ ਭੈਣ ਵੱਲੋਂ ਤੇ ਗਈ ਉਹ ਹਾਂ ਹੋ, ਵਧੀਆ ਹੋ ਗਿਆ। ਇਦਾਂ ਹੀ ਥੋੜੇ ਥੋੜੇ ਰਿਸ਼ਤੇਦਾਰਾਂ ਕੋਲ ਫੜ ਲੈਂਦੇ ਆਗੇ, ਪੂਰੇ ਹੋ ਜਾਣੇ, ਕੋਈ ਗੱਲ ਹੀ ਨਹੀਂ। ਆਹ ਵਧੀਆ ਹੋ ਗਿਆ।
ਕਿੱਥੋਂ ਆਉਣ ਡਏ ਆ? ਕਿੱਥੋਂ ਆਏ? ਮੈਂ ਕਿਹਾ
ਤੂੰ ਮੈਨੂੰ ਜਿੱਧਰ ਘਲਾਇਆ ਸੀ ਉੱਧਰ ਆਇਆ ਕਿ ਤੂੰ ਆਖਿਆ ਨਾ ਵੀ ਤੂੰ ਆਪਣੇ ਰਿਸ਼ਤੇਦਾਰਾਂ ਨੂੰ ਲਾ ਤੇ ਮੈਂ ਆਪਣੇ ਨੂੰ ਲਾਉਣੀ ਆ। ਤੇ ਕੀ ਕਹਿੰਦੇ ਆ?
ਆਹੋ, ਅੱਛਾ ਲਾ ਲਿਆ ਤੁਸੀਂ?
ਆਹੋ, ਮੈਂ ਲਾ ਲਿਆ ਤੇ ਭਾਈ ਨੇ ਹਾਂ ਕਰਤੀ ਆ ਦੋ ਲੱਖ ਦੀ।
ਅੱਛਾ ਕਰ ਹੈ ਦੋ ਲੱਖ ਦੀ?
ਦਵਿੰਦਰ, ਗਰੀਬ ਬੰਦਾ ਇੰਨੇ ਦੇ ਦੇ ਨਾ, ਇੰਨਾ ਹੀ ਬੜਾ ਉਹਦਾ, ਇੰਨਾ ਹੀ ਦਸ ਲੱਖਾਂ ਵਰਗਾ ਵਾ। ਉਹਨੇ ਨਾ ਤਾਂ ਨਹੀਂ ਨਾ ਕੀਤੀ।
ਇੰਨਾ ਵੀ ਗਰੀਬ ਨੀ ਗਾ ਜਿੰਨਾ ਤੁਸੀਂ ਬਣਾਈ ਜਾਂਦੇ ਹੁਣ ਪੈਸੇ ਲੈਣ ਦਾ ਕਰਕੇ ਵੀ ਮੈਂ ਗਰੀਬ ਗਰੀਬ ਕਰੀ ਜਾਊਂਗਾ ਤੇ ਤਾਂ ਕਰਕੇ ਖੈਰ ਥੋੜੇ ਪੈਸਿਆਂ ਦੀ ਗੱਲ ਆ।
ਦਵਿੰਦਰ, ਤੈਨੂੰ ਪਤਾ ਹੀ ਆ, ਤੈਨੂੰ ਉਹਦੇ ਉਹ ਗੱਲ ਵੀ ਪਤਾ ਨਹੀਂ ਤੈਨੂੰ ਲੱਗਦਾ।
ਇੰਨਾ ਨੀ ਗਰੀਬ ਹੈਗਾ, ਮੇਰੀ ਸੁਣੋ ਗੱਲ, ਜਦੋਂ ਉਹਨੇ ਦੋ ਕਿਹਾ ਸੀ ਤੁਸੀਂ ਵੱਧ ਕਹਿਣਾ ਪੰਜ ਲੱਖ ਤੇ ਕਰਦਾ ਘੱਟ ਤੋਂ ਘੱਟ।
ਹਾਂ, ਮੈਂ ਨਾ ਦੋ ਮੈਂ ਆਖਿਆ ਦੋ ਹੀ ਆਖਿਆ ਤੇ ਦੋ ਦੀ ਉਹਨੇ ਹਾਂ ਕਰ ਦਿੱਤੀ ਆ।
ਹਾਏ ਹਾਏ,
ਕੋਈ ਗੱਲ ਨਹੀਂ ਗੀ, ਇੰਨਾ ਹੀ ਮੈਨੂੰ ਬੜਾ ਹੀ ਚਾਅ ਵਾ ਵੀ ਯਾਰ।
ਜੇ ਫਿਰ ਮੈਂ ਕੋਈ ਗੱਲ ਕਰਦੀ ਆ ਨਾ ਫਿਰ ਤੁਹਾਨੂੰ ਗੁੱਸਾ ਬੜਾ ਚੜਦਾ, ਫਿਰ ਵੇਖਣ ਸੁਣਨ ਵਾਲਿਆਂ ਨੇ ਵੀ ਕਹਿਣਾ ਵਾ ਬੁੱਢੀ ਬੰਦੇ ਦੀ ਬੇਇੱਜ਼ਤੀ ਕਰਦੀ ਰਹਿੰਦੀ ਹਰ ਵੇਲੇ। ਜੇ ਤੁਹਾਨੂੰ ਅਕਲ ਨਹੀਂ ਹੈਗੀ ਤੇ ਮੈਨੂੰ ਪੁੱਛ ਲੈਂਦੇ ਵੀ ਜੇ ਦਵਿੰਦਰ ਮੈਂ ਫੋਨ ਲਾਵਾਂ ਤੇ ਕਿੰਨੇ ਮੰਗਾਂ। ਮੈਂ ਤਾਂ ਆਖਿਆ ਤੁਸੀਂ ਪੰਜ ਸੱਤ ਲੱਖ ਮੰਗਣਾ ਵਾ ਤੇ ਆਪੇ ਅਗਲਿਆਂ ਨੇ ਤੁਹਾਨੂੰ ਪੰਜ ਚਾਰ ਦੇ ਦੇਣਾ ਵਾ।
ਦਵਿੰਦਰ, ਆਪਣੇ ਭੈਣ ਭਰਾ ਦਾ ਘਰ ਦੂਰੋਂ ਬੈਠਿਆਂ ਦਿਖਾਈ ਦਿੰਦਾ ਵੀ ਕਿੱਦਾਂ ਦਾ ਵਾ। ਹੈਂ,
ਉਹ ਬਾਬਾ ਅਗਲਾ ਪਤਾ ਕੀ ਹੁੰਦਾ ਵਾ, ਜਿੰਨੇ ਜੋਗਾ ਹੁੰਦਾ ਆਪ ਦੇ ਦਿੰਦਾ ਵਾ ਤੇ ਮੁੜ ਕੇ ਜਦੋਂ ਪਤਾ ਵਾ ਨਾ ਵੀ ਸਾਡਾ ਨਿੱਕ ਦਾ ਰਿਸ਼ਤਾ ਵਾ, ਉਹ ਗਾੜੀ ਫੇਰ ਆਪਣੇ ਭੈਣ ਭਰਾਵਾਂ ਕੋ ਗਾੜੀਆਂ ਵੀ ਕਿਸੇ ਕੋ ਲੈ ਦਿੰਦਾ ਵਾ।
ਇੰਨੀ ਦੂਰ ਤੱਕ ਨਾ ਮੈਂ ਸੋਚਿਆ ਤੇ ਨਾ ਮੈਂ ਸੋਚਣਾ ਹੀ ਆ। ਜਿੰਨਾ ਉਹਨਾਂ ਨੇ ਹਾਂ ਕਰ ਦਿੱਤੀ ਠੀਕ ਆ, ਉਹ ਕਹਿੰਦੇ ਵੀ ਭਲਕੇ ਹੀ ਲੈ ਕੇ ਆਵਾਂਗੇ। ਮੈਂ ਕਿਹਾ ਵੀ ਧੰਨਵਾਦ, ਆ ਜਿਓ।
ਹਾਂ ਦੋ ਲੱਖ ਨੂੰ ਕੀ ਕਰਨਾ ਫਿਰ?
ਤੇ ਕੋਈ ਨਹੀਂ ਹੋਰ ਹੋ- ਹੈ ਮੈਂ ਨਾ ਕੀ ਕਰਦੀ ਆ, ਇੱਕੋ ਬੰਦੇ ਦੇ ਉੱਤੇ ਹੀ ਸਿਰ ਤੇ ਭਾਰ ਪਾ ਦੇਣਾ। ਤੇਰੇ ਕੀ ਆਂਦੇ, ਕਿੰਨੇ ਆਂਦੇ ਹੁਣ?
ਮੇਰੇ ਤਾਂ ਦੇਣਗੇ ਵਾਧੂ।
ਅੱਛਾ, ਤੇ ਫਿਰ ਚੰਗਾ ਵਾ, ਵਧੀਆ।
ਹਾਂ, ਪਰ ਅਜੇ ਮੇਰੀ ਗੱਲ ਵੀਰ ਜੀ ਨਾਲ ਨਹੀਂ ਹੋਈ।
ਤੇ ਕਿਹਨਾਂ ਗੱਲ ਹੋਈ ਆ?
ਲਾਇਆ ਤੇ ਵੀਰ ਨੂੰ ਫੋਨ ਹੀਗਾ ਤੇ ਚੁੱਕ ਲਿਆ ਗਾੜੀ ਭਾਬੀ ਨੇ।
ਹਾਂ, ਤੇ ਫਿਰ ਕੀ ਉਹਨੂੰ ਸੁਣਾ ਦੇ ਦੇਣਾ ਸੀਗੇ?
ਤੇ ਨਹੀਂ, ਮੈਂ ਬਹੁਤੀਆਂ ਗੱਲਾਂ ਹੀ ਨਹੀਂ ਕੀਤੀਆਂ। ਮੈਂ ਕਿਹਾ ਮੁੜ ਕੇ ਜ਼ਿਆਦੀਆਂ ਗੱਲਾਂ ਕਰੋ ਤੇ ਐਵੇਂ ਇੱਕ ਦੂਜੇ ਨੂੰ ਕਹਿਣਗੇ ਪੈਸੇ ਮੰਗਦੀ ਪੈਸੇ ਮੰਗਦੀ। ਮੈਂ ਸਿੱਧੀ ਆਪਣੇ ਭਰਾ ਨਾਲ ਹੀ ਗੱਲ ਕਰੂੰਗੀ, ਜਿੱਥੋਂ ਮੈਨੂੰ ਹੈ ਵਾ ਆ ਸਭ ਮੈਨੂੰ ਮਿਲ ਜਾਣੇ ਆ।
ਨਹੀਂ ਤੇ ਭਰਜਾਈ ਨੇ ਕੀ ਗੱਲ ਨਾ ਕਰ ਦੇਣੀ ਸੀ ਉਹਨਾਂ ਦੋਵਾਂ ਜੀਆਂ ਦੇ।
ਓਦਾਂ ਮੈਂ ਉਹਨੂੰ ਕਿਹਾ ਵੀ ਹਰਜੀਤ ਨੇ ਬਿਜ਼ਨਸ ਸ਼ੁਰੂ ਕੀਤਾ ਵਾ, ਪੁੱਛਦੀ ਸੀ ਰਾਜੀ ਬਾਜੀ, ਤੇ ਮੈਂ ਆਖਿਆ ਵੀ ਏਦਾਂ ਬਿਜ਼ਨਸ ਕੀਤਾ ਸ਼ੁਰੂ ਤੇ ਵਧਾਈ ਦਿੰਦੀ।
ਹੈਂ,
ਮੈਂ ਕਿਹਾ ਚਲੋ ਤੁਹਾਨੂੰ ਵਧਾਈਆਂ ਹੋਣ।
ਅੱਛਾ,
ਬਾਕੀ ਮੈਂ ਵੀ ਉਹਨੂੰ ਰਾਜੀ ਬਾਜੀ ਪੁੱਛੀ ਤੇ ਮੈਂ ਕੀ ਕਰਨ ਦੇ, ਆਂਦੀ ਟਾਇਰ ਟੂਰ ਪਵਾਏ ਟਰੈਕਟਰ ਨੂੰ, ਪਿੱਛੇ ਜੇ ਪਵਾਏ ਕਿ ਹੁਣ ਪਵਾਏ, ਏਦਾਂ ਕੋ ਆਂਦੀ, ਮੈਨੂੰ ਤੇ ਕੁਛ ਸਮਝਣ ਲੱਗੀ।
ਹੂੰ,
ਤੇ ਮੈਂ ਕਿਹਾ ਚਲੋ ਪੈ- ਆਪਣੇ ਮਨ 'ਚ ਮੈਂ ਸੋਚਿਆ ਮੈਂ ਲੱਖ ਦੇ ਟਾਇਰ ਪੈ ਗਏ ਹੋਣਗੇ, ਹੋਰ ਉੱਥੇ ਕਿੰਨੇ ਕੁ ਦੇ ਪੈ ਗਏ ਆ, ਤੇ ਕੀ ਪਤਾ ਭਾਵੇਂ ਦਸ ਹੀ ਦੇ ਦੇਣੇ, ਇਸ ਗੱਲ ਦਾ ਕੋਈ ਪਤਾ, ਮੇਰੇ ਭਰਾ ਦਾ ਬੜਾ ਦਿਲ ਦਰਿਆ ਵਾ।
ਅੱਛਾ, ਹੂੰ, ਤੇ ਦੇਣਗੇ ਸੱਤ ਅੱਠ ਲੱਖ। ਅੱਛਾ ਅੱਛਾ,
ਹਾਂ, ਪਰ ਅਜੇ ਮੇਰੀ ਗੱਲ ਨਹੀਂ ਨਾ ਹੋਈ ਭਰਾ ਨਾਲ।
ਚੱਲ ਅੱਛਾ, ਕੋਈ ਨਹੀਂ, ਭਰਾ ਨਾਲ ਵੀ ਗੱਲ ਕਰ ਲਈ, ਰਾਤ ਨੂੰ ਕਰੀ ਹੁਣ ਫੋਨ।
ਨਹੀਂ ਹੁਣ ਮੈਂ ਘੜੀ ਘੜੀ ਨਹੀਂ ਕਰਨਾ, ਹੁਣ ਮੈਂ ਮੈਂ ਏਡੀ ਵੀ ਹੈਗੀ ਨਹੀਂ ਆ ਗਿਰੀ ਹੋਈ ਵੀ ਮੈਂ ਏਡੀ ਗਿਰੀ ਹੋਈ ਆ ਵੀ ਮੈਂ ਫੋਨ ਲਾਤਾ ਤੇ ਮੈਂ ਘੜੀ ਘੜੀ ਮੈਂ ਹੀ ਲਾਵਾਂ।
ਉਹਨੂੰ ਸੁਣਾ, ਉਹਨੂੰ ਸੁਣਾ।
ਮੇਰਾ ਭਰਾ ਖੁਦ ਫੋਨ ਕਰੂਗਾ, ਐਡੀ ਗੱਲ ਨਹੀਂ ਹੈਗੀ।
ਅੱਛਾ ਅੱਛਾ, ਚੱਲ ਕੋਈ ਨਹੀਂ, ਆਪੇ ਕਰਨਗੇ, ਕੋਈ ਨਹੀਂ ਗੱਲ ਨੀ।
ਹਾਂ ਆਹੋ ਕਰਨਗੇ ਤੇ ਕੋਈ ਨਹੀਂ, ਮੈਂ ਤਾਂ ਉਹਨਾਂ ਨੂੰ ਵੱਧ ਤੋਂ ਵੱਧ ਹੀ ਕਹਿਣਾ ਵੀ ਵੱਧ ਤੋਂ ਵੱਧ ਹੀ ਦਿਓ।
ਚੱਲ ਚੰਗਾ, ਪੰਦਰਾਂ ਲੱਖ ਦੀ ਲਿਮਟ ਬਣ ਜਾਣੀ ਆ। ਜੇ ਉਹ ਦਸ ਲੱਖ ਉਹਨਾਂ ਦੇਤਾ, ਦੋ ਇਧਰੋਂ ਹੋ ਗਿਆ, ਬਾਰਾਂ ਹੋ ਗਿਆ, ਰੁਪਏ ਤਿੰਨ ਲੱਖ ਦੀ ਗੱਲ ਆ।
ਆਹ
ਉਹ ਮੈਂ ਨਾ ਉਹਦੇ ਜੋਦੇ ਨੂੰ ਆਖੂੰਗਾ ਯਾਰ ਤਿੰਨ ਕੁ ਲੱਖ ਤੂੰ ਦੇ ਦੇ।
ਤੇ ਕੋਈ ਨਹੀਂ, ਅਜੇ ਮੇਰੀ ਭੈਣ ਵਾ, ਅਜੇ ਮੇਰੇ ਬੜੇ ਰਿਸ਼ਤੇਦਾਰ ਆ, ਮੈਂ ਸਾਰਿਆਂ ਕੋ ਮੰਗਣੇ ਅਜੇ।
ਨਹੀਂ ਤੇ ਫਿਰ ਕੋਈ ਗੱਲ ਹੀ ਨਹੀਂ ਤੇ।
ਆਹੋ, ਪਰ ਨਹੀਂ ਤੁਹਾਨੂੰ ਵੀ ਚਾਹੀਦਾ ਵਾ ਨਾ, ਤੁਸੀਂ ਤੇ ਬਿਲਕੁਲ ਹੀ ਬਹਿ ਗਏ ਪਾਣੀ 'ਚ। ਦੋ ਲੱਖ ਦੀ ਗੱਲ ਕਰਕੇ ਤੁਹਾਨੂੰ ਚਾਅ ਹੀ ਬੜਾ ਚੜ ਗਿਆ।
ਦਵਿੰਦਰ ਦਵਿੰਦਰ ਮੈਨੂੰ ਆਪਣੀ ਭੈਣ ਦਾ ਘਰ ਦੀਦਾ ਵਾ ਹੈ, ਉਸੇ ਹਿਸਾਬ ਨਾਲ ਮੈਂ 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 ਬਹੁਤੀਆਂ ਗੱਲਾਂ ਹੀ ਨਹੀਂ ਕਰਦਾ ਤੇਰੇ ਨਾਲ, ਮੈਂ ਨਹੀਂ ਬਹੁਤੀਆਂ ਗੱਲ ਕਰਦਾ।
ਮੋੜ ਮੋੜ ਉਹ ਗੱਲ ਭੈਣ ਦਾ ਘਰ ਦੀ ਦਾ।
ਕੋਈ ਨਹੀਂ, ਇੱਕੋ ਬੰਦੇ ਦੇ
ਫਿਰ ਮੈਂ ਵੀ ਆਪਣੇ ਭਰਾ ਨੂੰ ਕਹਿਣਾ ਦੋ ਲੱਖ ਹੀ ਦੇ ਦਿਓ ਤੁਸੀਂ, ਬੜਾ ਵਾ। ਮੈਂ ਐਵੇਂ ਉਹਨਾਂ ਵਿਚਾਰਿਆਂ ਦੇ ਸਿਰ ਤੇ ਭਾਰ ਪਾਈ ਜਾਵਾਂ।
ਮੈਂ ਨਾ ਤੂੰ ਬਿਲਕੁਲ ਤੇ ਐਵੇਂ ਜਾਣ ਕੇ ਫੜਾ ਮਾਰੀ ਜਾਨੀ ਆ, ਬਾਹਾਂ ਨੂੰ ਉੱਚੀਆਂ ਕਰ ਕਰ ਨਹੀਂ ਫੜਾ ਮਾਰਨਾ ਜਿੱਦਾਂ ਰਾਜੇ ਮਹਾਰਾਜੇ ਹੁੰਦੇ ਪਟਿਆਲੀਏ ਹੈ।
ਉਹ ਨੀ ਗੱਲ, ਮੈਂ ਕਿਹਾ ਜਦੋਂ ਤੁਸੀਂ ਨੀ ਗਾਂਹ ਕਿਸੇ ਕੋ ਹੋਰ ਮੰਗਣੇ ਤੇ ਫਿਰ ਮੈਂ ਉਹਨਾਂ ਵਿਚਾਰਿਆਂ ਨੂੰ ਕਿਉਂ ਭਾਰ ਪਾਵਾਂ? ਫਿਰ ਮੈਂ
ਤੂੰ ਤੇ ਆਨੀ ਮੈਂ ਤੈਨੂੰ ਸੱਤ ਅੱਠ ਲੱਖ, ਤੂੰ ਆਖਿਆ ਨਹੀਂ ਭਾਵੇਂ ਦਸ ਹੀ ਦੇ ਦੇ, ਅਜੇ ਹੁਣੇ ਮੈਨੂੰ ਐ ਆ ਕੇ ਗਈ ਆ।
ਉਹ ਹਾਏ ਹਾਏ ਬਾਬਾ ਦੇਣ ਨੂੰ ਮੈਂ ਕਿਹਾ ਭਾਵੇਂ ਦਸ ਦੇ ਦੇਣ, ਪਰ ਜਦੋਂ ਤੁਸੀਂ ਨੀ ਗਾਂਹ ਵਧਣ ਡੇ ਤੇ ਮੈਂ ਕਿਹਾ ਮੈਂ ਉਹਨਾਂ ਤੇ ਕਿਉਂ ਭਾਰ ਪਾਈ ਜਾਵਾਂ ਵਿਚਾਰਿਆਂ ਤੇ। ਮੈਂ ਤਾਂ ਡਈ ਤੁਹਾਡੇ ਨਾਲ ਗੱਲ,
ਉਹ ਵੀ ਰਹਿਣ ਹੀ ਦੇ, ਉਹ ਵੀ ਰਹਿਣ ਦੇ, ਜਿੱਥੇ ਅਸੀਂ ਹੋਰ ਕਰਨੇ ਫਿਰ ਮੈਂ ਉਹ ਵੀ ਕਰ ਲੂੰਗਾ। ਭਾਰ ਪਾਉਣ ਦੀ ਭਾਰ ਪਾਉਣ ਦੀ ਉਹ ਸਹਿੰਦੇ ਸੌਂਦੇ ਆ, ਫਿਰ ਕੀ ਆ, ਤੈਨੂੰ ਨੀ ਪਤਾ ਲੱਗਣ ਡਿਆ
ਤੇ ਉਹ ਤੁਹਾਡੀ ਮਰਜ਼ੀ ਆ ਫਿਰ। ਹਾਏ ਮੈਨੂੰ ਪਤਾ ਤੇ ਲੱਗਣ ਡਿਆ, ਤੁਸੀਂ ਤੇ ਗੱਲ ਹੀ ਨਹੀਂ ਸੁਣਦੇ। ਮੈਂ ਤੇ ਕਿਹਾ ਵਾ ਵੀ ਗੱਲ ਜੇ ਭਰਾ ਨਾਲ ਹੋਣੀ ਆ, ਸਭ ਕੁਝ ਹੋਣਾ ਵਾ, ਤੁਸੀਂ ਕਹਿੰਦੇ ਰਹਿਣ,
ਵੀ ਉਹ ਕਦੀ ਤੇ ਤੂੰ ਉਸ ਬੰਨੇ ਹੋ ਜਾਣੀ, ਕਦੀ ਤੂੰ ਉਸ ਬੰਨੇ ਹੋ ਜਾਣੀ, ਕਦੀ ਇਹ ਕਹਿੰਦੇ ਮੈਂ ਉਹਨਾਂ ਨੂੰ ਕਹਿੰਦੀ ਆ ਵੀ ਆਖੇ ਤੁਸੀਂ ਦੋ ਹੀ ਦੇ ਦਿਓ, ਕਦੀ ਤੂੰ ਆਨੀ ਇਹ ਮੇਰੀ ਭਰਾ ਨਾਲ ਗੱਲ ਹੀ ਨਹੀਂ ਹੋਈ।
ਤੁਸੀਂ ਕਦੀ ਕਹਿੰਦੇ ਆ ਵੀ ਦੋ ਵੀ ਰਹਿਣ ਦੋ, ਮੈਂ ਉਹ ਤੋਂ ਗੱਲ ਕਰਦੀ ਗਾੜੀ।
ਤੂੰ ਕਾਹਨੂੰ ਗੱਲ ਕਰਦੀ? ਤੂੰ ਇਹ ਗੱਲ ਹੀ ਨਾ ਕਰ। ਤੂੰ ਆਖਿਆ ਵੀ ਮੈਂ ਅੱਠ ਦਸ, ਮੈਂ ਤੈਨੂੰ ਆਖਿਆ, ਤੂੰ ਆਖਿਆ ਨਹੀਂ ਦਸ ਦੇਣਗੇ, ਤੇ ਤੂੰ ਕਿਹਾ ਵੀ ਠੀਕ ਆ ਕੋਈ ਨਹੀਂ ਜਿੰਨੇ ਦੇਣਗੇ ਠੀਕ ਆ।
ਆਹੋ ਠੀਕ ਆ, ਕੋਈ ਨੀ ਮੇਰੇ ਭਰਾ ਨਾਲ ਜੇ ਗੱਲ ਹੋਣੀ, ਜਿੰਨੇ ਦੇਣਗੇ ਮੈਂ ਤੁਹਾਨੂੰ ਦੱਸ ਦੂੰਗੀ। ਤੁਸੀਂ ਲਾ ਲਓ ਆਪਣੀ ਭੂਆ ਮਾਸੀਆਂ ਨੂੰ ਲਾ ਲਓ, ਆਪਣੇ ਨਾਨਕਿਆਂ ਨੂੰ ਲਾ ਲਓ ਤੁਸੀਂ ਵੀ,
ਆ ਚਲੋ ਠੀਕ ਆ ਕੋਈ ਨਹੀਂ, ਆ ਤਾਂ ਮੈਂ ਲਾ ਲਾਂਗੇ ਕਿ ਹੁਣ ਮੈਂ ਇਸੇ ਕੰਮ ਹੀ ਕਰੀ ਤੁਰਿਆ ਜਾਵਾਂ, ਹੁਣ ਫੋਨ ਹੀ ਨਹੀਂ।
ਤੇ ਫੇਰ ਪਤਾ ਲੱਗ ਜੂਗਾ, ਰਾਤ ਸੌਖੀ ਨੀਂਦ ਆ ਜੂਗੀ ਵੀ ਸਾਡੇ ਕੋਲ ਇੰਨੇ ਕੁ ਹੋ ਜਾਣੇ ਤੇ ਬਸ ਸਾਡਾ ਸਰ ਗਿਆ ਵਾ, ਫੇਰ ਰੋਜ਼ ਦਿਹਾੜੀ ਤਰਲੇ ਕੋ ਲੈਣੇ ਆ।
ਤੂੰ ਪਕਾ ਰੋਟੀ ਤੇ ਮੈਂ ਨੀਂਦ ਦੀਆਂ ਗੋਲੀਆਂ ਲੈ ਕੇ ਉਹਨਾਂ ਤੇਰੇ ਲਈ, ਰੋਟੀਆਂ ਖਾ ਕੇ ਦੋ ਗੋਲੀਆਂ ਨੀਂਦ ਦੀਆਂ ਖਾ ਰਿਹਾ, ਮਜੇ ਨਾਲ ਘਰਾੜੇ ਮਾਰ, ਐਵੇਂ ਰੌਲਾ ਪਾਈ ਜਾਂਦੀ ਤੂੰ।
ਲੈ ਹੁਣ ਨਸ਼ਾ ਲਾ ਦੇ ਮੈਨੂੰ ਕੇ, ਹੁਣ ਮੈਨੂੰ ਨਸ਼ਾ ਲਾ ਦੇ।
ਨਹੀਂ ਤੈਨੂੰ ਨਸ਼ੇ ਵਾਲੀ ਕਿਹੜੀ ਗੱਲ ਆਖੀ? ਆਖੇ ਤੇ ਆਖੇ ਮੈਨੂੰ ਲਾ ਫੋਨ, ਲਾ ਫੋਨ, ਲੱਗ ਜੂਗਾ ਫੋਨ, ਹੌਸਲਾ ਵੀ ਰੱਖ ਹੋਣਗੇ।
ਹੁਣ ਤੇ ਨਾ ਜਿੱਦਾਂ ਤੁਸੀਂ ਮੈਨੂੰ ਅੱਗੇ ਗੋਲੀ ਫੜਾ ਦਿੰਦੇ ਨੇ ਵੀ ਉੱਥੇ ਮੈਨੂੰ ਗੋਲੀ ਫੜਾ ਦਿਓ ਖਾਣ ਨੂੰ ਸਿਰ ਪੀੜ ਦੀ, ਹੁਣ ਤੇ ਮੈਂ ਤੁਹਾਡੇ ਹੱਥੋਂ ਕੋਈ ਆਪਣੀ ਬਿਮਾਰੀ ਦੀ ਗੋਲੀ ਵੀ ਨਹੀਂ ਫੜ ਕੇ ਖਾਣੀ।
ਨਾ ਖਾਵੀਂ, ਨਾ ਖਾਵੀਂ, ਨਹੀਂ ਖਾਣੀ ਤੇ ਉਦੋਂ ਤੂੰ ਹੀ ਆਨੀ ਹੁੰਦੀ ਆ ਗੋਲੀ ਫੜਾ ਦਿਓ, ਆ ਗੋਲੀ ਮਾਰੋ ਮੈਨੂੰ, ਉਦੋਂ ਏਦਾਂ ਹੇਕਾ ਲਾਉਂਦੀ ਮੇਰੇ ਗਾੜੀ।
ਮਾਤਾ ਅੰਦਰ ਪੈ ਜਾਣਾ, ਠੰਡ ਹੋ ਗਈ ਉਹ।
ਕੋਈ ਨੀ, ਮੈਂ ਤੈਨੂੰ ਡੀਕਣ ਡਈ ਸੀਗੀ।
ਮੈਂ ਕਿਹੜਾ ਬਲੈਤ ਗਿਆ ਸੀ, ਮੈਂ ਤਾਂ ਇੱਥੇ ਆ ਹੀ ਜਾਣਾ ਸੀ, ਜਾਂ ਫਿਰ ਚੁੱਲ੍ਹਾ ਹੀ ਬਾਹਰ ਬਾਲ ਲੈਂਦੀ, ਕਿਤੇ ਅੱਗ ਸੇਕ ਲੈਂਦੀ ਘੜੀ।
ਲੈ ਕੋਈ ਗੱਲ ਨੀ, ਚੁੱਲ੍ਹਾ ਕੀ ਬਾਲਣਾ ਵਾ ਹੁਣ, ਕੰਮ ਧੰਦਾ ਕਰਨਾ ਤੇ ਚੋਂ ਰਜਾਈਆਂ ਚ ਵੜੋ।
ਆਹੋ ਗੋਪੀ।
ਗੋਪੀ ਵੀ ਇੱਥੇ ਹੀ ਆ, ਇੱਥੇ ਹੋਣੀ ਡਈ ਕੁਛ ਕਰਨ।
ਹੂੰ ਅੱਛਾ।
ਹਾਂ, ਦਵਿੰਦਰ ਕੁਸ਼ਕੀ ਹੋਈ ਕਦੀ ਦੋ ਤਿੰਨ ਦਿਨ ਹੋਏ ਆ, ਬਣ ਗਈ ਲਿਮਟ ਇਹਨਾਂ ਦੀ?
ਆਹੋ ਲਿਮਟ ਬਣ ਹੀ ਜਾਣੀ ਉਹਨਾਂ ਦੀ।
ਹਾਂ ਅੱਛਾ, ਉਹ ਨਹੀਂ ਆਈ ਹੋਈ ਨੀ ਗੀ ਤੇ ਨਾ
ਹੂੰ ਹਾਂ, ਉਹ ਡੇ ਹੁਣ ਪੈਸਿਆਂ ਦਾ ਅਰੇਂਜਮੈਂਟ ਕਰਨਾ ਆਪਣੇ।
ਆ ਟੈਨਸ਼ਨ ਵੀ ਹੁੰਦੀ ਆ ਬੰਦੇ ਨੂੰ।
ਉਹ ਟੈਨਸ਼ਨ ਤੇ ਪੈਂਦੀ ਆ ਵੀ ਹੁਣ ਜਦੋਂ ਮੁੰਡੇ ਨੇ ਗਲਾਂ ਤੇ ਅੰਗੂਠਾ ਦਿੱਤਾ ਵੀ ਮੈਨੂੰ ਭੇਜੋ ਪੈਸੇ, ਭੇਜੋ ਪੈਸੇ, ਤੇ ਭੇਜਣੇ ਪੈਣੇ।
ਆਹ ਹਮ, ਦੱਸ।
ਹਾਂ, ਇਹ ਵੀ ਮੁੰਡੇ ਦੇ ਪਿੱਛੇ ਲੱਗ ਗਈ ਬਹੁਤਾ ਹੀ।
ਬਹੁਤਾ ਹੀ ਲੱਗ ਗਈ ਮੁੰਡੇ ਮਗਰ।
ਹੂੰ।
ਆਹ ਨਹੀਂ ਵੀ ਤੁਸੀਂ ਸੋਚੋ ਵੀ ਦੱਸ ਤੈਨੂੰ ਕਮਾਈ ਕਰਨ ਘਲਾਇਆ, ਤੂੰ ਉੱਥੇ ਕੀ ਕੀਤਾ? ਪੈਸੇ ਤੂੰ ਇੱਥੋਂ ਮੰਗਾਉਣ ਡਿਆ।
ਪਤਾ ਨਹੀਂ ਹੁਣ ਕਾਰੋਬਾਰ ਕੀਤਾ ਕਿ ਕੀ ਕਰਤਾ, ਕਿਤੇ ਪੁੱਠੇ ਕੰਮ ਨਾਲ ਲੱਗਾ ਹੋਏ।
ਕੋਈ ਪਤਾ ਨੀ ਗਾ ਪਰਦੇਸ ਦੇ ਵਿੱਚ ਕੀ ਪਤਾ ਕੀ ਕਰਦੇ ਆ ਮੁੰਡੇ ਜਾ ਕੇ, ਤੇ ਮਾਂ ਪਿਓ ਤੇ ਚੰਗੇ ਕੰਮ ਨਹੀਂ ਘਲਾਉਂਦਾ।
ਆਹ ਆਹ,
ਤੇ ਗਾੜੀ ਹੁਣ ਨਿਆਣਿਆਂ ਦਾ ਕੀ ਪਤਾ ਵਾ।
ਪਹਿਲਾਂ ਉਦੋਂ ਬਾਹਰ ਭੇਜਿਆ, ਉਦੋਂ ਵੀ ਪੈਸੇ ਚੁੱਕ ਚੁੱਕ ਕੇ ਵਿਚਾਰੇ ਨੇ ਭੇਜਿਆ।
ਹੂੰ।
ਮਹਾਂ ਸੁਰਖਰੂ ਹੋਇਆ ਤੇ ਫੇਰ ਹੁਣ ਬੁੱਢੇ ਬਾਰੇ ਭੱਜਾ ਫਿਰਦਾ, ਕਦੀ ਕਿਸੇ ਨੂੰ ਫੋਨ ਕਰਦੇ, ਕਦੀ ਕਿਸੇ ਬੈਂਕਾਂ ਦੇ ਚੱਕਰ ਕੱਢ, ਫੇਰ ਪੈਸੇ ਇਕੱਠੇ ਕਰਨ ਡਿਆ ਸੀ। ਇਹਦੇ ਕਰਮਾਂ ਸੁੱਖ ਹੈ ਨਹੀਂ ਸਾਫ ਇਹਦੇ।
ਸੁੱਖ ਵੀ ਕਰਮਾਂ ਦਾ ਹੁੰਦਾ ਜੋਧਿਆ।
ਆਹ ਕਰਮਾਂ ਦਾ ਹੀ ਹੈ ਕਿ।
ਧੀ ਪੁੱਤ ਚੰਗਾ ਹੋਵੇ ਤੇ ਫੇਰ ਹੀ ਸੁੱਖ ਮਿਲਦਾ ਵਾ।
ਆਹ।
ਆ ਮਾਂ ਪਿਓ ਤੇ ਬਾਹਰ ਘਲਾਉਂਦਾ ਵਾ ਕਮਾਉਣ ਵਾਸਤੇ, ਤੇ ਜਦੋਂ ਉਹਨੇ ਕਮਾਈ ਕਰਕੇ ਘਰ ਹੀ ਨਹੀਂ ਘੱਲੀ ਤੇ ਇੱਥੇ ਮਾਂ ਪਿਓ ਨੂੰ ਤੰਗ ਕਰਨ ਡਿਆ, ਤੇ ਸੁੱਖ ਕਾਹਦਾ ਉਹਨੂੰ?
ਤੈਨੂੰ ਵੀ ਪਤਾ ਸੀ ਇੱਥੇ ਤੇ ਡੱਕਾ ਨਹੀਂ ਤੋੜਦਾ ਉਹ, ਉੱਥੇ ਉਹਦੇ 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 ਵਾ- ਸਵਾਹ ਬਿਜ਼ਨਸ ਕਰ ਲੈਣਾ, ਐਵੇਂ ਮਰੀ ਜਾਂਦਾ ਆਪਣੀਆਂ ਹੀ, ਕੀ ਪਤਾ ਕੀ ਕਰਦੇ ਆ।
ਕੀ ਪਤਾ ਕੋਲ ਵੀ ਕੁਛ ਹੈਗਾ ਕਿ ਨਹੀਂ।
ਆਹੋ।
ਵੀ ਤੂੰ ਸਗੋਂ ਉਹਨੂੰ ਜੇ ਨਹੀਂ ਕੱਖ ਕਰਦਾ ਤਾਂ ਟਿਕਟ ਉਹਨੂੰ ਘਲਾ ਕੇ ਆ, ਮੈਂ ਤੈਨੂੰ ਇੱਧਰੋਂ ਟਿਕਟ ਘਲਾ ਦਿੰਦਾ ਤੇ ਆ ਜਾ ਤੇ ਇੱਥੇ ਖਰੀਦ ਲੈ ਜੋ ਖਰੀਦਣਾ।
ਉਹ ਆਉਣ ਦਿੰਦੀ ਹੈ ਜਿਹਦੇ ਨਾਲ ਵਿਆਹਿਆ ਵਾ।
ਨਹੀਂ ਆਉਣ ਦਿੰਦੀ ਤੇ ਫੇਰ ਇੱਥੋਂ ਇਹਨਾਂ ਇਹਨਾਂ ਦਾ ਵੇਖੀ ਮਾੜਾ ਹੀ ਹਾਲ ਹੋਣਾ ਵਿਚਾਰਿਆਂ ਦਾ।
ਆਹੋ ਵੀ ਨਹੀਂ ਔਖਾ ਵਾ ਕਿ ਨਾ ਇਹਨਾਂ ਨੂੰ ਖੜਦਾ ਹੀ ਉਹਨੇ, ਮੈਨੂੰ ਜਿਸ ਤੱਕ ਨਹੀਂ ਖੜਨਾ ਨਹੀਂ ਉਹਨੇ। ਉਹ ਨਹੁੰ ਬੜੀ ਤੇਜ਼ ਵਾ, ਸਿਪਲੀ ਬਣੀ ਹੋਣੀ ਇਹਨਾਂ ਨਾਲ।
ਉਹ ਸਿਪਲੀ ਪੈਸੇ ਮੰਗਾ ਕੇ ਤੇ ਵੇਖੀ ਇਹਨਾਂ ਨੂੰ ਉਹਨੇ ਪੁੱਛਣਾ ਵੀ ਨਹੀਂਗਾ।
ਉਹਨੇ ਸਾਰਾ ਕੁਝ ਇਹਨਾਂ ਦਾ ਵਕਾਉਣਾ ਇੱਥੋਂ।
ਇੱਥੋਂ ਵਕਾਉਣਾ ਹੀ ਆ ਸਭ ਕੁਛ, ਤੇ ਉੱਥੇ ਉਹ ਵੀ ਧੱਕੇ ਖਾਊਗਾ, ਤੇ ਜੇ ਇਹ ਚਲ ਗਏ ਤੇ ਇਹ ਵੀ ਖਾਣਗੇ।
ਹੂੰ। ਆਹ ਤੇ ਭਾਬੀ ਲੱਗੀ ਆ ਪੂਰੀ ਮਗਰ, ਉਹ ਤੇ ਗੱਲ ਨਹੀਂ ਕਰਨ ਦੇਣ ਡਈ। ਮੈਂ ਤੇ ਕਿਹਾ ਸੀ ਉਹਨੂੰ ਗੁਰਸਾਹਿਬ ਨੂੰ, ਮੈਂ ਕਿਹਾ ਇਹਦੇ ਪੇਕੇ ਬਥੇਰੇ ਤਗੜੇ ਆ, ਮੈਂ ਕਿਹਾ ਉਹਨੂੰ ਕਹਿ ਆਪਣੇ ਪੇਕਿਆਂ ਤੋਂ ਲਿਆ ਫੇ ਪੈਸੇ।
ਹੂੰ। ਆਹੋ।
ਕਹਿੰਦਾ ਤਾਂ ਹੈਗਾ ਕਰੂੰਗਾ, ਕਹੂੰਗਾ ਇਹਨੂੰ, ਵੇਖੋ ਹੁਣ ਕਰਦੀ ਹੈ ਨਹੀਂ, ਪਰ ਉਹ ਵੀ ਹੈਗੀ, ਇਹਨੇ ਆਪਣੇ ਪੇਕਿਆਂ ਤੋਂ ਪੈਸਾ ਨਹੀਂ ਮੰਗਾਉਣਾ।
ਪੇਕਿਆਂ ਤੋਂ ਮੰਗਾਉਣ ਤੇ ਹੀ।
ਕਿਹਨਾਂ ਦੀ ਗੱਲ ਕਰਨ ਦੇ, ਉਹਨਾਂ ਦੀ?
ਆਹੋ, ਉਹਨਾਂ ਦੀ ਕਰਨ ਡੇ ਆ।
ਆਹੋ, ਤੇ ਮੈਂ ਨਾ ਮੈਨੂੰ ਲੱਗਦਾ ਰਿਸ਼ਤੇਦਾਰਾਂ ਤੋਂ ਵੀ ਮੰਗਣ ਦੇ ਪੈਸੇ।
ਬਹਿ ਜਾ।
ਅੱਛਾ, ਤੈਨੂੰ ਕਿੱਦਾਂ ਪਤਾ ਲੱਗ ਗਿਆ?
ਹਾਂ, ਮੈਂ ਉੱਧਰ ਗਈ ਸੀ ਤੇ ਉਹ ਭਾਜੀ ਬੜੀ ਉੱਚੀ ਉੱਚੀ ਆਵਾਜ਼ 'ਚ ਗ- ਗੱਲਾਂ ਕਰਨ ਡਏ ਸੀਗੇ।
ਹਾਂ। ਅੱਛਾ।
ਹਾਂ, ਤੇ ਬੜੇ ਖੁਸ਼ ਸੀ, ਮੈਨੂੰ ਲੱਗਦਾ ਹਾਂ ਕਰਤੀ ਕਿਸੇ ਨੇ।
ਭਾ ਨੇ ਕਿਹਨੂੰ ਫੋਨ ਕਰਨਾ ਹੁਣ? ਆ ਭਾ ਦੀ ਭੈਣ ਵਾ ਜਿਹੜੀ, ਉਹ ਕਿਹੜੇ ਏਡੇ ਵਿਚਾਰੇ, ਉਹ ਤੇ ਹੈਗੇ ਮਾਤੜ ਵਾ ਵਿਚਾਰੇ, ਉਹਨਾਂ ਦਾ ਮਾਂ।
ਮੇਰੇ ਹਿਸਾਬ ਨਾਲ ਉਹਨਾਂ ਨੇ ਕਹਦਾ ਭਾਈਆ ਭਾਈਆ ਕਰਨ ਡਏ ਸੀਗੇ, ਉਹਨਾਂ ਨੇ ਕੀਤਾ ਨਾ ਫੋਨ।
ਆਹੋ, ਪਰ ਉਹ ਤਾਂ ਹੈ ਗੱਲ ਆ ਵੀ ਭਾਈਆ ਹੈਗਾ ਬੜਾ ਦਲੇਰ ਹੀ ਉਹ, ਭਾਵੇਂ ਉਹਦੇ ਪੱਲੇ ਕੱਖ ਨਹੀਂ ਉਹ, ਪਰ ਦਲੇਰ ਬੜਾ ਹੀ ਉਹ। ਹੋ ਸਕਦਾ ਉਹਨੇ ਹਾਂ ਕਰਤੀ ਹੋਏ ਜੇ ਕੋਈ ਕਹਿਣ ਡਿਆ ਸੀ।
ਪੈਲੀ ਪੂਰੀ ਹੈਗੀ ਆ ਉਹਦੀ? ਕੋਈ ਕੰਮ ਕੁਮ ਕਰਦਾ ਵਾ ਇਹਨਾਂ ਦਾ ਜਵਾਈ?
ਤੇ ਪਤਾ ਹੀ ਆ ਤੈਨੂੰ, ਪੈਲੀਆਂ ਥੋੜੀਆਂ ਦੋ ਢਾਈ ਢਾਈ ਪੈਲੀਆਂ ਸਾਰੀਆਂ।
ਮੈਂ ਕਿਹਾ ਸ਼ਾਇਦ ਵੀ ਫੇਰ ਵਿਚਾਰੇ ਨੇ ਕਿੱਥੋਂ ਦੇਣਾ, ਇਹਨਾਂ ਦਾ ਟਾਈਮ ਪਾਸ ਹੀ ਘਰ ਦਾ ਹੀ ਹੁੰਦਾ ਵਾ।
ਆਹ। ਉਹ ਨਹੀਂ, ਉਹ ਵੇਖ ਲੋ ਦਲੇਰ ਆ, ਭਾਵੇਂ ਉਹਨੂੰ ਭਾਵੇਂ ਚੁੱਕ ਕੇ ਨਾ ਕਰਨੇ ਪੈਣ, ਜਿੱਥੇ ਉਹਨੇ ਹਾਂ ਕਰਤੀ ਉਹਨੇ ਕਰ ਦੇਣੀ।
ਨਹੀਂ ਮੰਮੀ, ਓਦਾਂ ਬਥੇਰੇ ਚੰਗੇ ਆ ਉਹ ਭਾਜੀ,
ਹੂੰ।
ਹੂੰ।
ਹਨਾ, ਤੇ ਭਾਵੇਂ ਵੱਧ ਹੀ ਕਰਦੇ ਨੇ, ਕੋਈ ਪਤਾ ਨਹੀਂ ਹੈਗਾ,
ਆਹ
ਆਹੋ ਚਲੋ।
ਹਨਾ।
ਇਹਦੇ ਪੇਕਿਆਂ ਤੋਂ ਨਹੀਂ ਉਹ ਆਸ ਮੈਨੂੰ ਵੀ ਇਹਨੇ ਇਹਨੇ ਭਾਈ ਇਹਨੇ ਭਾਈ ਨੇ ਕਰ ਦੇਣੀ।
ਹਮ, ਇਹ ਹੁੰਦਾ ਵਾ ਨਾ ਵੀ ਕਈ ਵਾਰ ਗਰੀਬ ਬੰਦਾ ਜਿਹੜਾ ਉਹਦਾ ਜ਼ਿਆਦਾ ਦਿਲ ਹੁੰਦਾ ਵਾ ਅਮੀਰਾਂ ਨਾਲੋਂ,
ਹੂੰ।
ਆਹੋ।
ਹਨਾ।
ਹੂੰ ਹੂੰ।
ਬਿਲਕੁਲ।
ਹਾਂ।
ਅਮੀਰ ਜਿਹੜਾ ਵਾ ਉਹ ਸਗੋਂ ਝੀਸੀ ਵੱਟਦਾ ਤੇ ਗਰੀਬ ਜਿਹੜਾ ਵਾ ਉਹ ਬਾਂਹ ਫੜ ਲੈਂਦਾ ਵਾ।
ਆਹੋ।
ਇਹ ਤਾਂ ਹੈ ਹੀ ਆ।
ਹਮ
ਓਦਾਂ ਮੈਨੂੰ ਲੱਗਦਾ ਵਾ ਕਿ ਜ਼ਿਆਦਾ ਹੀ ਪੈਸੇ ਮੰਗ ਲਏ ਨਾ ਉਹਨਾਂ ਨੇ।
ਇਹਨਾਂ ਨੇ ਆਹ ਤੀਹ ਲੱਖ ਰੁਪਈਆ ਤੇ ਮੰਗਿਆ।
ਤੀਹ ਲੱਖ ਰੁਪਈਆ ਥੋੜਾ ਤੇ ਨਹੀਂ ਆ।
ਹੋ ਤੀਹ ਲੱਖ ਰੁਪਈਆ,
ਤੀਹ ਲੱਖ ਰੁਪਈਆ।
ਆਹ
ਇੰਨੇ ਪੈਸੇ
ਆਹੋ, ਤੇ ਜੇ ਬਾਹਰ ਮੰਨ ਲਓ ਹੁਣ ਇਹਨਾਂ ਨੇ ਤੀਹ ਦੇ ਦਿੱਤਾ, ਉਹਨੇ ਤੇ ਕਹਿਣਾ ਡੈਡੀ ਦੇਈ ਜਾਂਦਾ ਮੈਨੂੰ, ਹਨਾ, ਤੇ ਫਿਰ ਉਹਨੇ ਹੋਰ ਮੰਗੀ ਜਾਣੇ।
ਹੁਣ ਏਦਾਂ ਹੀ ਆ। ਹੂੰ ਹੁਣ ਇੱਕ ਲਿਮਟ ਤੇ ਇੱਕ ਬਣ ਗਈ, ਹੁਣ ਮੁੜ ਕੇ ਮੁੜ ਕੇ ਪੈਲੀ ਵੇਚਣੀ ਪੈਣੀ ਜਦੋਂ ਉਹਦਾ ਪੈਣਾ
ਪੈਲੀ ਵੇਚਣੀ ਆ।
ਆਹੋ।
ਮੂੰਹ ਵੀ ਮੈਂ ਤੇ ਜਦੋਂ ਜੀ ਕੀਤਾ ਮੰਗਾ ਲਏ।
ਓਦਾਂ ਨਾ ਮੇਰੇ ਹਿਸਾਬ ਨਾਲ ਇਹਨਾਂ ਨੂੰ ਦੇਣੇ ਨਹੀਂ ਚਾਹੀਦੇ,
ਆਹ ਨਹੀਂ ਦੇਣੇ ਚਾਹੀਦੇ, ਮੇਰਾ ਆਪ ਕਿਤੇ ਵੀ ਨਹੀਂ ਦੇਣੇ ਚਾਹੀਦੇ।
ਹਨਾ।
ਉਹਨੂੰ ਕਹਿੰਦੇ ਵੀ ਚੁੱਪ ਕਰਕੇ ਇੱਥੇ ਆ ਜਾ, ਇੱਥੇ ਕਾਰੋਬਾਰ ਕਰ ਲਾ।
ਆਹ ਵੀ ਮੈਂ ਮੈਂ ਤੇ ਆਪ ਆਖਣ ਡਈ ਆ ਵੀ ਇੱਥੇ ਆਉਂਦਾ ਤੇ ਆਂਦਾ ਵੀ ਆਪਣਾ ਇੱਥੇ ਜੋ ਕਰਨਾ ਤੂੰ ਇੱਥੇ ਕਰ।
ਆਹੋ, ਉਹਨੂੰ ਨਾ।
ਯਾਰ ਬਾਹਰ ਕਿਸੇ ਨੇ ਪ੍ਰੋਗਰਾਮ ਵੇਖਿਆ ਵਾ ਵੀ ਨਾ ਉਹ ਇੱਥੇ ਕਾਰੋਬਾਰ ਕਰੇ, ਇੱਥੇ ਲਾਲੇ ਲੋਕਾਂ ਨੂੰ ਪਤਾ ਲੱਗਿਆ ਵੀ ਗੁਰਸਾਹਿਬ ਸਾਹਿਬ ਦਾ ਮੁੰਡਾ ਕਮਾਈ ਕਰਕੇ ਆਇਆ ਇੱਥੇ, ਵੇਖੇ ਨਾਲ ਲੋਕ ਫੇਰ ਪਤਾ ਲੱਗਦਾ ਕਮਾਈ ਦਾ।
ਬਾਹਰ ਕਿਹੜਾ ਕਿਸੇ ਨੇ ਵੇਖਿਆ? ਕਮਾਈ ਕਰਕੇ ਆਇਆ।
ਆਹੋ, ਹੁਣ ਜ- ਜਣੇ ਖਣੇ ਤੋਂ ਉਹਨਾਂ ਨੇ ਫੜ ਲੈਣੇ, ਰਿਸ਼ਤੇਦਾਰਾਂ ਤੋਂ ਵੀ ਫੜ ਲੈਣੇ ਆ, ਰਿਸ਼ਤੇਦਾਰਾਂ ਨੇ ਹੋਰ ਦੋ ਸਾਲਾਂ ਨੂੰ ਮੰਗਣੇ ਹੀ ਆ।
ਮੰਗਣੇ ਹੀ ਆ ਜਿਹੜੇ ਆ,
ਮੰਗਣੇ ਦੇਣੇ ਨਹੀਂ ਆ। ਜਦੋਂ ਬਾਹਰ ਨਹੀਂ ਭੇਜਿਆ ਉਦੋਂ ਮੈਨੂੰ ਪਤਾ ਵਾ ਨਾ ਇਹ- ਉਹਦੇ ਸ- ਇਹਦੇ ਸਹੁਰੇ ਪੈਸੇ ਥੋੜ੍ਹੀ ਦਿੱਤੇ ਇਹਨੂੰ। ਉਦੋਂ ਵੀ ਬੜਾ ਕਹਿੰਦੀ ਮੈਂ ਲੈ ਲੈਣੇ ਤੇ ਉਦੋਂ ਵੀ ਲਾਰਾ ਲਾਤਾ ਇਹਨੂੰ, ਦਿੱਤਾ ਹੀ ਨਹੀਂ ਪੈਸਾ ਰੁਪਈਆ ਵੀ ਨਹੀਂ ਦਿੱਤਾ।
ਓਦਾਂ ਨਾ ਮੈਂ ਵੇਖਿਆ ਵਾ ਵਿਆਹ ਸ਼ਾਦੀਆਂ 'ਚ ਅਹ ਦੀਦੀ ਦੀ ਭਰਜਾਈ ਜਿਹੜੀ ਬੜੀ ਤੇਜ਼ ਵਾ।
ਹਾਂ ਅੱਛਾ, ਵੇਖੋ ਤੇ ਭੋਲੀ ਜਿਹੀ ਲੱਗਦੀ ਹੈ।
ਆਹੋ। ਨਹੀਂ ਨਹੀਂ, ਬੜੀ ਤੇਜ਼ ਵਾ। ਤਾਂ ਤੁਸੀਂ ਕਿਹੜਾ, ਤੁਸੀਂ ਤਾਂ ਓਦਾਂ ਕਿ ਮੈਂ ਤੇ ਨਾਲ ਗੱਲਾਂ ਬਾਤਾਂ ਕਰਕੇ ਵੇਖਿਆ ਨਾ, ਉਹ ਤੇ ਕਿਤੇ ਪੱਲਾ ਨਹੀਂ ਫੜਾਉਂਦੀ, ਇੰਨੀ ਅਹ, ਚਲਾਕ ਆ।
ਹੂੰ ਨਾ ਤਾਂ ਫੇਰ ਉਹਨੇ ਕਿੱਥੋਂ ਜਦੋਂ ਨਹੀਂ ਦੇ ਦਿੱਤੇ, ਹੁਣ ਕਿੱਥੋਂ ਦੇਣੇ ਉਹਨੂੰ।
ਆਹੋ।
ਹੂੰ।
ਹੁਣ ਨਹੀਂ ਦੇਣੇ ਫਿਰ ਉਹਨਾਂ ਨੇ।
ਹਾਂ ਅਜੇ।
ਉਹਨਾਂ ਉਹਨਾਂ ਨੂੰ ਵੀ ਪਤਾ ਲੱਗ ਗਿਆ ਹੋਣਾ ਵੀ ਲਿਮਟ ਬਣਾ ਲਈ ਆ, ਤੇ ਆਂਦੇ ਹੋਣੇ ਵੀ ਪੈਲੀ ਤੇ ਤੇ ਲਿਮਟ ਬਣਾ ਲਈ ਤੇ ਇਹਨੇ ਸਾਡੇ ਕਿੱਥੋਂ ਮੋੜਨੇ ਆ।
ਆਹੋ।
ਇਹ ਵੀ ਸੋਚ ਲੈਂਦੇ ਨਾ ਲੋਕ।
ਹਾਂ ਬਿਲਕੁਲ, ਇਹ ਗੱਲ ਹੈਗੀ ਆ।
ਹਾਂ।
ਆਹੋ।
ਆਹ ਤੇ ਹੋਰ ਆ, ਭੈਣ ਭੂਣ ਭਾਵੇਂ ਦੀਦੀ ਦੀ ਕੋਈ ਮਦਦ ਕਰਦੇ, ਚਲੋ ਉਹ ਚੰਗੀ ਓਦਾਂ।
ਨਹੀਂ ਉਹ ਜੇ ਤੂੰ ਕਹਿੰਦੀ ਨਾ ਭਾ- ਭਾਈ ਨੂੰ ਪਤਾ, ਭਾਈ ਦਾ ਤੈਨੂੰ ਕਰਦਾ, ਫੇਰ ਉਹਨੇ ਕੋਈ ਨਾ ਕੋਈ ਹਾਂ ਕੀਤੀ ਹੋਊਗੀ। ਬੰਦਾ ਇਹ ਕੋਲੋਂ ਖੜਾ ਵਾ, ਨਰ ਵਾ ਬੰਦਾ ਉਹ ਪ੍ਰਾਹੁਣਾ।
ਫੇਰ ਵੀ ਭੈਣ ਵਾ, ਭੈਣਾਂ ਫੇਰ ਕਰ ਜਾਂਦੀਆਂ ਭਰਾਵਾਂ ਦੀ ਮਦਦ,
ਹੂੰ
ਆਹ ਨਹੀਂ ਨਹੀਂ,
ਆਹੋ,
ਭਾਵੇਂ ਉਹ ਔਖੀਆਂ ਮਿਹਣੇ ਹੀ ਲੈਣ ਮਗਰੋਂ।
ਮੈਂ ਦੀਦੀ ਦੀ ਭੈਣ ਦੀ ਗੱਲ ਕਰਨ ਡਈ ਆ। ਆਹੋ, ਦੀਦੀ ਦੀ ਭੈਣ ਦੀ ਗੱਲ ਕਰਦੀ ਪਈ ਆ, ਉਹ ਉਹਦਾ ਸੁਭਾਅ ਸਗੋਂ ਵਧੀਆ ਵਾ ਤੇ
ਅੱਛਾ, ਉਹਦੀ ਭੈਣ
ਤੇ ਉਹਨੇ ਵੀ ਆਪਣੇ ਪੇਕੇ ਪਹਿਲਾਂ ਫੋਨ ਕਰੂ, ਪੁ- ਪੁੱਛੂਗੀ ਨਾ, ਉਹਨੇ ਵੀਹਾਂ ਕੁ ਸਲਾਹ ਲੈਣੀ ਵੀ ਵੀਰ ਨੇ ਭਲਾ ਪੈਸੇ ਦਿੱਤੇ ਆ।
ਭਰਜਾਈ ਆਹੋ।
ਭੈਣਾਂ ਐਡੀਆਂ ਪੱਧਰੀਆਂ ਥੋੜ੍ਹੀ ਹੁੰਦੀਆਂ ਨੇ, ਵੀਹਾਂ ਕੁ ਸਲਾਹਾਂ ਲੈਣੀਆਂ ਹੁੰਦੀਆਂ।
ਆਹ ਨਾਲੇ ਉਹ ਵੀ ਬੇਗਾਨੇ ਹੱਥੀ ਆ, ਹਨਾ, ਫੇਰ ਘਰ ਵਾਲਾ ਦਊਗਾ ਤੇ ਫੇਰ ਹੀ ਪੈਸੇ ਦਊਗੀ ਕਿਸੇ ਨੂੰ, ਹਨਾ।
ਆਹ ਏਦਾਂ ਨਹੀਂ ਕੋਈ ਹੈਗਾ। ਹਮ।
ਚਲੋ ਅਸੀਂ ਕੰਮ ਕਰੀਏ, ਅਸੀਂ ਐਵੇਂ ਨਾ
ਆਹ ਉਹ ਐਵੇਂ ਚੁਗਲੀਆਂ ਕਰੀ ਜਾਂਦੇ।
ਹਾਂ, ਉਸ ਤਰ੍ਹਾਂ ਨਾ ਮਾੜੀ ਕਰਨ ਡਿਆ ਵਾ ਇਹ ਸਾਹਿਬ
ਗੁਆਂਢੀਆਂ ਦੇ ਟੈਨਸ਼ਨ ਲੈ ਲੈ ਕੇ ਨਾ ਸ਼ਦਾਈ ਹੋ ਗਏ। ਹਾਂ।
ਨਹੀਂ ਗੱਲ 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 ਨਹੀਂ ਹੈਗੀ ਵੀ ਗੱਲ ਵੀ ਹੁਣ ਭਰਾ ਜਦੋਂ ਗੁਰਸਾਹਿਬ ਸਿੰਘ ਦਾ ਦੁੱਖ ਵੇਖਿਆ ਥੋੜ੍ਹੀ ਜਾਂਦਾ ਵਾ, ਜਦੋਂ ਹੁਣ ਬੁੱਢੇ ਬਾਰੇ ਫੇਰ ਭੱਜਾ ਫਿਰਨ ਡਿਆ।
ਨਾ। ਉਹ ਤੇ ਆਨੇ ਆ ਗਵਾਂਢ ਵਾ, ਚਲੋ ਗਵਾਂਢ ਜਦੋਂ ਤੋਰਿਆ ਵਾ
ਹੂੰ। ਤੁਸੀਂ ਪਹਿਲਾਂ ਵੀ ਔਖੇ ਹੋ ਕੇ ਪੈਸੇ ਦਿੱਤੇ ਸੀ ਮੁੰਡੇ ਨੂੰ ਜਦੋਂ ਭੇਜਿਆ ਸੀਗਾ।
ਹੂੰ
ਉਹਨੂੰ ਆ ਤਾਂ ਉਹ ਵੀ ਪਤਾ ਨਹੀਂ ਲਾਏ ਹੋਣੇ ਕਿ ਨਹੀਂ ਘਲਾਏ ਮੁੰਡੇ ਨੇ ਕਿ ਨਹੀਂ ਘਲਾਏ।
ਆਹੋ, ਔਖੇ ਹੋ ਕੇ ਦਿੱਤੇ ਸੀਗੇ।
ਨਹੀਂ ਉਹ ਤੇ ਪਹਿਲਾਂ ਪਹਿਲਾਂ ਲਾਹ ਤੇ ਆ ਖਰੇ ਨੇ ਪੈਸੇ।
ਅੱਛਾ ਅੱਛਾ,
ਕਹਿੰਦਾ ਹੁਣ ਅੱਗੇ ਦੇ ਦੱਸਣ ਦੇ ਮੁਤਾਬਕ ਚਲੋ ਪੈਲੀ ਚਾਰ ਛੜ ਹੈਗੇ ਆ, ਪੈਲੀ ਪੁੱਤ ਲਾਲੇ ਹੋਣਗੇ ਨੇ, ਕਿਹੜੀ ਗੱਲ।
ਆਹੋ ਦੋਵੇਂ ਜੀ ਰਹਿ ਗਏ ਸੀ ਮਗਰ।
ਹਾਂ ਹਾਣੀ ਤੇ ਰੋਟੀ ਹੁੰਦੀ ਹੈ।
ਚਲੋ ਮੈਂ ਤੇ ਕਰਾਂ।
ਹੂੰ। ਚੱਲ ਮਾਤਾ ਬਹਿ ਤੂੰ ਵੀ ਅੰਦਰ, ਆਹ ਮੈਂ ਬੰਨ੍ਹਾਂ ਵਾਂ ਡੰਗਰ ਅੰਦਰ।
ਆਹੋ ਚੱਲੀ ਮੈਂ ਵੀ ਤੇਰੇ ਵੱਲ ਹੀ ਵੇਖਣ ਡਈ ਆ ਬੰਨ੍ਹ।